ਸਾਰੇ ਪਿੰਡ ਚ ਪਾਣੀ ਭਰਿਆ।
ਉਹ ਉਹਦੇ ਘਰ ਨੂੰ ਸਲਾਹ ਉੱਪਰ ਤੱਕ।
ਉਹ ਤਾਂ ਬਾਅਦ ਚੋਂ ਜਿੱਦਾਂ ਹੁਣ ਧੁੱਪ ਚੜ੍ਹਨੀ ਤਾਂ ਡਿੱਗਣ ਦਾ ਡਰ ਰਹਿੰਦਾ।
ਫੇਰ ਹਾਂ, ਫੇਰ ਡਿੱਗਦਾ ਹੁੰਦਾ, ਧੁੱਪ ਪੈਣ ਤੋਂ ਬਾਅਦ ਡਿੱਗਦੀਆਂ ਛੱਤਾਂ।
ਜਾਣੀਆਂ।
ਹੂੰ।
ਜਿੱਥੇ ਮਰਜ਼ੀ ਘੁੰਮਦੇ ਰਹੋ। ਸੇਫਟੀਆਂ ਜੈਕਟਾਂ ਪਾ ਲਈਆਂ ਉਹਨਾਂ ਨੇ ਆਦਮੀਆਂ ਨੇ।
ਹੈਂ ਹੂੰ ਹੂੰ ਹੈਂ ਆ ਜੀ, ਹੁਣੇ ਹੀ ਕਹਿੰਦੇ ਇੱਕ ਘੰਟੇ ਚ ਪਾਣੀ ਵਧਿਆ ਆਹ ਆਹ ਵਾਲਾ, ਤੇ ਬਾਕੀ ਹੁਣ ਅੱਗੇ ਨਹੀਂ ਜਾ ਹੋਣੀ, ਸਾਡੀਆਂ ਗੱਡੀਆਂ ਨਹੀਂ ਜਾਣੀਆਂ ਅੱਗੇ ਪਿੱਛੇ।